ਹੈਲੋ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭਰਾਵਾਂ ਨੂੰ। ਹੋਰ ਸੁਣਾਓ ਮੇਰੇ ਭਰਾ, ਕੀ ਹਾਲ ਚਾਲ ਆ ਸਾਰੇ ਵੀਰਾਂ ਭਰਾਵਾਂ ਦਾ? ਤੇ ਕਾਫੀ ਲੰਮਾ ਸਮਾਂ ਹੀ ਹੋ ਗਿਆ ਵੀਡੀਓ ਨਹੀਂ ਬਣਾਈ, ਤੇ ਬਸ ਇਸ ਤਰ੍ਹਾਂ ਹੀ ਕੁਛ ਪਰਿਵਾਰਿਕ ਰੁਝੇਵੇਂ ਤੇ ਕੁਛ ਟਾਈਮ ਦੀ ਸ਼ੋਰਟੇਜ, ਤਾਂ ਕਰਕੇ ਵੀਡੀਓ ਬਣਾਉਣ 'ਚ ਥੋੜ੍ਹੀ ਜਿਹੀ ਦੇਰੀ ਹੋ ਗਈ ਆ। ਕੁਛ ਬਾਜ਼ੀਆਂ ਹੀ ਐਰਕਾਂ ਆਪਣੀਆਂ ਤਿੰਨ ਚਾਰ, ਜ਼ਿਆਦਾ ਨਹੀਂ, ਕੱਪਾਂ 'ਚ ਹਿੱਸਾ ਲਿਆ ਤਿੰਨ ਚਾਰ, ਤਿੰਨ ਚਾਰ ਐਤਵਾਰ ਉੱਡਿਆ ਜੇਠ 'ਚ, ਤੇ ਬਾਕੀ ਮਿਲਿਆ ਜੁਲਿਆ ਰਿਜ਼ਲਟ ਲਿਆ ਆਪਣਾ ਆਪਣਾ। ਕੁਛ ਸ਼ੀਲਡਾਂ 'ਚ ਪਹਿਲਾ ਨੰਬਰ ਆਇਆ, ਕੁਛ ਤੀਜਾ, ਚੌਥਾ, ਇਸ ਤਰ੍ਹਾਂ ਬਾਕੀ ਰਹੇ ਨੰਬਰਾਂ 'ਚ ਆਪਾਂ। ਬਾਕੀ ਮਹਾਰਾਜ ਦੀ ਬਹੁਤ ਕਿਰਪਾ ਰਹੀ। ਕੁਛ ਸ਼ੋਰਟ ਟਾਈਮ ਸ਼ੋਰਟੇਜ ਕਰਕੇ ਕੁਛ ਐਰਕਾਂ ਰੁਝੇਵੇਂ ਇੰਨੇ ਸੀ ਵੀ ਸੀਜ਼ਨ ਦੇ ਵਿੱਚ ਇਹੋ ਜਿਹੀ ਤਿਆਰੀ ਨਹੀਂ ਹੋ ਸਕੀ। ਚਲੋ, ਇਹ ਵੀ ਗੇਮ ਦਾ ਹਿੱਸਾ, ਲਾਈਫ ਵੀ ਨਾਲ ਨਾਲ ਚੱਲਦੀ ਰਹਿੰਦੀ ਹੈ। ਤੇ ਬਾਕੀ ਬੜਾ ਹੀ ਇੱਕ ਅਹਿਮ ਟੌਪਿਕ ਲੈ ਕੇ ਆਇਆ ਮੈਂ ਤੁਹਾਡੇ ਵਾਸਤੇ। ਆਪਾਂ ਆਪਣੀ ਮੇਨ ਪੁਆਇੰਟ 'ਤੇ ਆਉਂਦੇ ਹਾਂ, ਜ਼ਿਆਦਾ ਲੰਮੀ ਵੀਡੀਓ ਹੋ ਜਾਂਦੀ ਹੈ ਫਿਰ, ਹੈ ਨਾ। ਵੀ kboterbazi ਨੂੰ ਲੈ ਕੇ ਨਾ ਕੁਛ ਰਿਊਮਰਸ ਉੱਡ ਰਹੇ ਆ ਪਿਛਲੇ ਕੁਝ ਸਮੇਂ ਤੋਂ। ਤੁਸੀਂ ਸਾਰੇ ਦੋਸਤਾਂ ਨੇ ਇਹਦੀਆਂ ਵੀਡੀਓ ਵੀ ਵੇਖੀਆਂ ਹੋਣਗੀਆਂ, ਕੁਛ viral ਹੋ ਰਹੀਆਂ YouTube 'ਤੇ ਜਾਂ ਗਰੁੱਪਾਂ 'ਚ, ਸਾਰਾ ਕੁਛ ਵੀ ਜਿੱਥੇ ਉਹ ਦਿਖਾ ਰਹੇ ਆ ਕਿ ਜਿਸ ਤਰ੍ਹਾਂ ਆਪਾਂ ਦੜੇ ਛੱਡਦੇ ਜਾਂ ਬਾਹਰ ਮਲਵਈ kboterbazi ਜਾਂ ਨੀਵੀਂ ਵਾਲੇ ਕਬੂਤਰਾਂ ਨੂੰ ਲੈ ਕੇ ਕੁਝ ਜਗ੍ਹਾ ਕਈਆਂ ਵੀਰਾਂ ਨੇ ਪੋਸਟਾਂ ਪਾਈਆਂ ਵੀ kboterbazi ਖਤਰੇ 'ਚ, ਬੜਾ ਕੁਛ ਅਲੱਗ-ਅਲੱਗ ਗੱਲਾਂ ਸੁਣਨ ਨੂੰ ਮਿਲਦੀਆਂ। ਤੇ ਬਾਕੀ ਮੈਂ ਤੇ ਕੁਛ ਕੁ ਗੱਲਾਂ ਹੀ ਮੈਂ ਚਲੋ ਮੈਂ ਆਪਣੇ ਮਨ 'ਚ ਉਹ ਵੀ ਮੈਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂ, ਕਿਉਂਕਿ ਸਾਰਿਆਂ ਦੇ ਸ਼ੌਂਕ ਆ kboterbazi, ਸਾਡਾ ਵੀ ਸ਼ੌਂਕ ਆ। ਤੇ ਉਹਦੇ ਵਿੱਚ ਮੈਂ ਜਿਸ ਤਰ੍ਹਾਂ ਤੁਸੀਂ ਥੰਬਨੇਲ 'ਤੇ ਵੇਖਿਆ ਹੋਵੇਗਾ ਕਿ ਲੈ ਵੀ kboterbazi Crime ਆ ਜਾਂ ਸ਼ੌਂਕ ਆ, ਕਿ ਅਸੀਂ kboterbazi ਬਗੈਰ ਕਿਸੇ ਡਰ ਤੋਂ kboterbazi ਜਾਂ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਖੇਡ ਸਕਦੇ ਹਾਂ ਜਾਂ ਰੱਖ ਸਕਦੇ ਹਾਂ ਜਾਂ ਇਹੋ ਜਿਹੀ ਕੋਈ ਚੀਜ਼ ਆ। ਤਾਂ ਜਿੰਨੀ ਕੁ ਸਮਝ ਮੇਰੀ ਆ, ਮੈਂ ਆਪਣੀ ਸਮਝ ਦੇ ਹਿਸਾਬ ਨਾਲ ਗੱਲਾਂ ਕਰਾਂਗਾ। ਕੁਛ ਗੱਲ ਬੰਦੇ ਐਗਰੀ ਹੋਣ ਮੇਰੇ ਨਾਲ, ਕੁਛ ਨਾ ਹੋਣ, ਚਲੋ ਆਪਣੀ ਆਪਣੀ ਸਮਝ ਆ। ਮੈਂ ਤਾਂ ਸਾਰੇ ਭਰਾਵਾਂ ਨੂੰ ਇੱਕੋ ਹੀ ਗੱਲ ਦੱਸਣੀ ਚਾਹੁੰਦਾ ਕਿ ਜੇ ਅਸੀਂ ਮੱਝ, ਗਾਂ, ਈਵਨ ਘੋੜੇ, ਅੱਜ ਕੱਲ੍ਹ ਸ਼ੇਰ, ਹਰ ਕੋਈ ਚੀਜ਼ ਆਪਾਂ ਪੈਟ ਬਣਾ ਸਕਦੇ ਹਾਂ, ਪਾਲਤੂ ਬਣਾ ਸਕਦੇ, ਤੇ ਕਬੂਤਰਾਂ ਨੂੰ ਆਪਾਂ ਪਾਲਤੂ ਕਿਉਂ ਨਹੀਂ ਬਣਾ ਸਕਦੇ? ਠੀਕ ਹੈ ਜੀ। ਤੇ ਇਹ ਵੀ ਇੱਕ ਹਿਸਾਬ ਸਾਡੇ ਪਾਲਤੂ ਹੀ ਹੁੰਦੇ ਆ। ਜੰਗਲੀ ਜਿਹੜਾ ਹੋਵੇ, ਉਹ ਜੰਗਲੀਆਂ ਦਾ ਤੁਹਾਨੂੰ ਪਤਾ ਵੀ ਉਹ ਨਿਕਲ ਜਾਂਦੇ ਆ, ਨਹੀਂ ਸਾਡੇ ਕੰਟਰੋਲ 'ਚ ਹੁੰਦੇ। ਜਿਹੜੇ ਪਾਲਤੂ ਹੁੰਦੇ ਸਾਡੇ ਕਹਿਣੇ ਦੇ ਹਿਸਾਬ ਨਾਲ ਚੱਲਦੇ ਆ, ਤੇ ਉਹਨਾਂ ਦੀ ਅਸੀਂ ਟੇਕ ਕੇਅਰ ਵੀ ਕਿੰਨੇ ਵਧੀਆ ਤਰੀਕੇ ਨਾਲ ਕਰਦੇ ਹਾਂ। ਉਹਨਾਂ ਨੂੰ ਵਧੀਆ ਤੋਂ ਵਧੀਆ ਦਾਣਾ ਦਿੰਦੇ ਹਾਂ, ਵਧੀਆ ਤਰੀਕੇ ਨਾਲ ਉਹਨਾਂ ਦਾ ਮੈਡੀਕੇਸ਼ਨ ਕਰਦੇ ਹਾਂ ਕਿ ਉਹ ਬਿਮਾਰੀਆਂ ਤੋਂ ਬਚੇ ਰਹਿਣ, ਤੇ ਵਧੀਆ ਸਾਫ ਸੁਥਰਿਆਂ ਖੁੱਡਿਆਂ 'ਚ ਉਹਨਾਂ ਨੂੰ ਆਪਾਂ ਰੱਖਦੇ ਹਾਂ। ਮਤਲਬ ਆਪਣਾ ਸਰਮਾਏ ਦੇ ਵਿੱਚੋਂ ਹਿੱਸਾ ਕੱਢ ਕੇ ਆਪਾਂ ਅੱਜ ਕੱਲ੍ਹ ਦੇ ਜ਼ਮਾਨੇ 'ਚ ਤੁਹਾਨੂੰ ਪਤਾ ਕੋਈ ਸ਼ੌਂਕ ਰੱਖਣਾ ਵੀ ਕਿੰਨਾ ਮੁਸ਼ਕਿਲ ਆ, ਤੇ ਇਹ ਚੀਜ਼ਾਂ ਕਰਦੇ ਹਾਂ। ਤੇ ਫਿਰ ਵੀ ਇਹ ਚੀਜ਼ਾਂ 'ਤੇ ਆਉਂਦਾ ਐਲੀਗੇਸ਼ਨ ਕਿ ਇਹ ਗਲਤ ਚੀਜ਼ ਆ, ਵੀ ਨਹੀਂ ਕਰਨਾ ਚਾਹੀਦਾ। ਮੈਂ ਤਾਂ ਇਹੋ ਗੱਲ ਦੱਸਦਾ ਵੀ ਕੁਛ ਵੀ ਕੰਮ ਹੁੰਦਾ ਵਾ ਨਾ, ਸਾਰਿਆਂ ਤੋਂ ਪਹਿਲਾਂ ਕੋਈ ਵੀ ਤੁਸੀਂ ਕੰਮ ਹੁੰਦਾ ਜਾਂ ਤੁਹਾਡੇ ਨਾਲ ਕੋਈ ਕਰਦਾ, ਉਸ ਚੀਜ਼ ਦੀ ਤਹਿ ਤੱਕ ਜਾਣਾ ਚਾਹੀਦਾ, ਕਾਨੂੰਨੀ ਸਲਾਹ ਲੈਣੀ ਚਾਹੀਦੀ ਹੈ ਕਿ ਇਹ ਜਾਇਜ਼ ਆ ਜਾਂ ਨਜਾਇਜ਼ ਆ। ਨਜਾਇਜ਼ ਤੇ ਤਾਂ ਹੋਵੇ ਜੇ ਆਪਾਂ ਇਹਨਾਂ ਨੂੰ ਗਲਤ ਤਰੀਕੇ ਨਾਲ ਟਰੀਟ ਕਰਦੇ ਹੋਈਏ ਜਾਂ ਗਲਤ ਇਹਨਾਂ ਨੂੰ ਰੱਖਦੇ ਹੋਈਏ, ਸਾਂਭ ਸੰਭਾਲ ਨਾ ਕਰਦੇ ਹੋਈਏ। ਈਵਨ ਅੱਜ ਦੇ ਸਮੇਂ ਦੇ ਵਿੱਚ ਵੇਖੋ ਵੀ ਵਿਦੇਸ਼ਾਂ 'ਚ ਜਿਨ੍ਹਾਂ ਨੂੰ ਅਸੀਂ ਹਰ ਕੋਈ ਆਪਣਾ ਅੱਜ ਕੱਲ੍ਹ ਆਈਡੀਆ ਹਰ ਕੋਈ ਫੋਲੋ ਕਰਦਾ ਵੈਸਟਰਨ ਕੰਟਰੀਆਂ ਨੂੰ, ਜਿਸ ਤਰ੍ਹਾਂ US, European ਕੰਟਰੀਆਂ, ਆਸਟ੍ਰੇਲੀਆ, ਕੈਨੇਡਾ, ਨਿਊਜ਼ੀਲੈਂਡ, ਉੱਥੇ ਵੀ kboterbazi ਕਿਸੇ ਵੀ ਕੰਟਰੀ 'ਚ ਬੈਨ ਨਹੀਂ ਹੈਗੀ। ਠੀਕ ਹੈ ਜੀ। ਉੱਥੇ ਤੁਹਾਨੂੰ ਪਤਾ ਕੁਛ ਦਾਇਰਿਆਂ 'ਚ ਰਹਿ ਕੇ ਜਿਹੜੀ ਉਹ ਰੇਸਿੰਗ ਪਿਜਨ ਆਪਾਂ ਉਹਨਾਂ ਨੂੰ ਕਹਿੰਦੇ ਹਾਂ, ਉਹ ਉਹਨਾਂ 'ਤੇ ਬੜੇ ਬੜੇ ਵੱਡੇ cup, tournament, millions of dollar ਦੇ ਹਰ ਸਾਲ ਰੇਸਿੰਗ ਹੁੰਦੀਆਂ ਪਿਜਨਾਂ ਦੀਆਂ। ਬੜੇ ਬੜੇ ਵੱਡੇ ਉਹਨਾਂ ਫਾਰਮ ਬਣਾਏ ਪਏ ਆ kboter ਰੱਖਣ ਵਾਸਤੇ। ਕੀ ਗੱਲ, ਉੱਥੇ ਉਹਨਾਂ ਉਹ ਗੈਰ ਕਾਨੂੰਨੀ ਨਹੀਂ ਆ? ਮਤਲਬ ਉਹ ਕੁਛ ਚੀਜ਼ਾਂ ਗੌਰਮੈਂਟ ਦੇ ਨਾਲ ਸਲਾਹ ਕਰਕੇ ਜਾਂ ਕਿਸੇ ਨਾਲ ਸਾਰਾ ਕੁਛ ਉਹਨਾਂ ਨੇ ਸਿਸਟਮ ਆਪਣਾ ਸੈਟਅਪ ਕੀਤਾ, ਉਹ ਗੌਰਮੈਂਟ ਦੇ ਦਾਇਰੇ 'ਚ ਰਹਿ ਕੇ ਉਹਨਾਂ ਦੀ ਪਰਮਿਸ਼ਨ ਲੈ ਕੇ ਫਿਰ ਉਹ ਕੰਮ ਕਰ ਰਹੇ ਆ। ਠੀਕ ਹੈ ਜੀ। ਤੇ ਸਾਡੇ ਕੰਟਰੀ ਦੇ ਵਿੱਚ ਮੈਂ ਦੱਸਾਂ, ਮਤਲਬ ਇਹਨਾਂ ਚੀਜ਼ਾਂ ਪ੍ਰਤੀ ਅਜੇ ਇੰਨੀ ਅਵੇਅਰਨੈਸ ਨਹੀਂ ਆਈ। ਚਲੋ ਹੁਣ ਜੇ ਅੱਜ ਵੇਖੋ ਅੱਜ ਸਮਾਂ kboterbazi ਇਸ ਹੱਦ ਤੱਕ ਅੱਗੇ ਆਪਣੀ ਤਰੱਕੀ ਕਰ ਚੁੱਕੀ ਆ ਕਿ ਕੁਛ ਬੰਦੇ, ਕੁਛ ਕੀ ਈਵਨ ਬਹੁਤ ਸਾਰੇ ਲੋਕ ਜਿਨ੍ਹਾਂ ਦੀ ਇੱਕ ਇਨਕਮ ਦਾ ਸੋਰਸ ਵੀ ਹੈ, ਜਿਹਦੇ ਵਿੱਚ ਕੋਈ ਬਰੀਡਿੰਗ ਕਰਾਉਂਦਾ ਅਤੇ ਬੱਚੇ ਸੇਲ ਕਰਦਾ, ਜਾਂ ਕੋਈ ਉਹਨਾਂ ਦਾ ਸਮਾਨ, ਐਕਸੈਸਰੀ, ਉਹਨਾਂ ਦਾ ਕੋਈ ਦਾਣਾ ਪਾਣੀ ਵੇਚਦਾ, ਪਲੱਸ ਜੇ ਕੋਈ ਟੂਰਨਾਮੈਂਟ ਉਡਾਉਂਦਾ ਤੇ ਉਸ ਤੋਂ ਉਹਨੂੰ ਜੋ ਇਨਕਮ ਹੁੰਦੀ ਆ, ਉਹ ਲੋਕ ਆਪਣੇ ਪਰਿਵਾਰ ਪਾਲਦੇ ਪਏ। ਤੇ ਮੇਰੀ ਤਾਂ ਇਹੋ ਗੁਜ਼ਾਰਿਸ਼ ਆ ਵੀ ਇਹ ਜਿਹੜੀ ਗੌਰਮੈਂਟਾਂ ਅੱਗੇ ਵੀ ਇਹ ਚੀਜ਼ ਨੂੰ ਬਿਲਕੁਲ ਸਹੀ ਵੇਅ 'ਚ ਜਾ ਕੇ ਆਪਾਂ ਨੂੰ ਇਹਨੂੰ ਚਲਾਉਣਾ ਚਾਹੀਦਾ। ਜੇ ਕੋਈ ਗਲਤ ਕਰਦਾ ਤਾਂ ਉਹਨੂੰ ਉਹਦੀ ਪੁਨਿਸ਼ ਕਰਨਾ ਚਾਹੀਦਾ, ਠੀਕ ਹੈ। ਪਰ ਜਿਸ ਤਰ੍ਹਾਂ ਪਿੱਛੇ ਤੁਸੀਂ ਵੀਡੀਓ ਵੇਖੀ, ਇਹਦੇ ਨਾਲ ਲੋਕਾਂ 'ਚ ਡਰ ਦਾ ਮਾਹੌਲ ਬੜਾ। ਖਾਸ ਕਰਕੇ ਮੈਂ ਫਿਰ ਦੁਬਾਰਾ ਦੁਹਰਾਦਾ, ਜਿਹੜੇ ਬਾਹਰ ਆਪਾਂ ਦੜੇ ਛੱਡਦੇ ਜਾਂ ਨੀਵੀਂ ਵਾਲੇ ਆ, ਉਹ ਪਿੰਡਾਂ ਦੇ, ਉਹਨਾਂ ਦੇ ਵਿੱਚ ਇੱਕ ਤਾਂ ਗੱਲ ਇਹ ਵੀ ਹੁੰਦੀ ਆ ਕਿ ਪਿੰਡਾਂ ਦੀ ਕਈ ਬੰਦੇ ਮਨਜ਼ੂਰੀ ਵੀ ਨਹੀਂ ਲੈਂਦੇ। ਆਪਣੇ ਪਿੰਡਾਂ ਨੂੰ ਆਪਣੇ ਮਤਲਬ ਲੈਂਦੇ ਨਹੀਂ ਆ ਵੀ ਤੁਸੀਂ ਸਾਡੇ ਨਾਲ ਸਹਿਮਤ ਹੋ ਜਾਂ ਨਹੀਂ ਸਹਿਮਤ। ਉੱਥੇ ਵੀ ਕੁਛ ਸ਼ਿਕਾਇਤਾਂ ਆਉਂਦੀਆਂ ਅਤੇ ਕੁਛ ਵੀਡੀਓ ਈਵਨ ਪੰਜਾਬ ਦੇ ਨਹੀਂ, ਪੰਜਾਬ ਤੋਂ ਬਾਹਰ ਦੀਆਂ ਵਾ, ਉਹ ਵੀ ਪਬਲਿਸ਼ ਕੀਤੀਆਂ ਜਾ ਰਹੀਆਂ, ਠੀਕ ਹੈ ਜੀ। ਅਤੇ ਮੈਂ ਨਾ ਵੀ ਇਹੋ ਜਿਹੀ ਵੀਡੀਓ ਜੇ ਕੋਈ ਹੁੰਦੀ, ਉਹਨੂੰ ਪਬਲਿਸ਼ ਨਹੀਂ ਕਰਨਾ ਚਾਹੀਦਾ। ਅਗਾਂਹ ਲੋਕਾਂ 'ਚ ਹੋਰ ਡਰ ਦਾ ਸਹਿਮ ਦਾ ਮਾਹੌਲ ਬਣਦਾ। ਇਸ ਚੀਜ਼ ਨੂੰ ਇਹਦੇ ਨਾਲੋਂ ਅਵੇਅਰਨੈਸ ਦੀ ਵੀਡੀਓ, ਜਿਸ ਤਰ੍ਹਾਂ ਆਹ ਮੈਂ ਵੀਡੀਓ ਦੱਸ ਰਿਹਾ, ਤਕਰੀਬਨ ਇਹਦੇ ਵਿੱਚ ਮੈਂ ਉਹੋ ਹੀ ਗੱਲਾਂ ਕਰਾਂਗਾ ਜਿਹੜੀ kboterbazi ਨੂੰ ਅਗਾਂਹ ਲੈ ਕੇ ਜਾਣ ਦੀ ਗੱਲ ਹੋਊਗੀ, ਨਾ ਕਿ kboterbazi ਨੂੰ ਆਪਾਂ ਖਤਮ ਕਰਨ ਦੀ ਗੱਲ ਕਰਨੀ। ਹੁਣ ਵੇਖੋ, ਮੈਂ ਵੀ ਇੱਕ ਗੇਮ ਨਾਲ ਹੁਣ ਸੰਬੰਧਿਤ ਹਾਂ, ਸਪੋਰਟਸ ਦੇ ਨਾਲ ਸੰਬੰਧਿਤ ਹਾਂ। ਆਪਾਂ ਪਿੰਡ ਪੱਧਰ 'ਤੇ ਟੂਰਨਾਮੈਂਟ ਕਰਾਉਂਦੇ ਹਾਂ, ਜਿਸ ਤਰ੍ਹਾਂ ਮੰਨ ਲਓ ਵਾਲੀਬਾਲ ਹੋ ਗਿਆ, ਕਬੱਡੀ ਹੋ ਗਈ, ਉਸ ਤੋਂ ਬਾਅਦ ਫੁੱਟਬਾਲ ਹੋ ਗਿਆ, ਜਾਂ ਹੋਰ ਕੋਈ ਵੀ ਟੂਰਨਾਮੈਂਟ ਕਰਾਉਂਦੇ ਆਪਾਂ, ਕ੍ਰਿਕਟ ਹੋ ਗਿਆ, ਜਿਹਨੂੰ ਆਪਾਂ ਕੌਂਟੀ ਕਹਿ ਦਿੰਦੇ, ਕਈ ਕਹਿ ਦਿੰਦੇ। ਉਹਦੇ ਵਿੱਚ ਆਪਾਂ ਐਂਟਰੀਆਂ ਨਹੀਂ ਰੱਖਦੇ, ਐਂਟਰੀ ਫੀਸ ਨਹੀਂ ਰੱਖਦੇ। ਉਹਦੇ ਵਿੱਚ ਆਪਾਂ 1000 ਹੋ ਜਾਂਦਾ, ਕਿਤੇ 2000 ਐਂਟਰੀ ਹੋ ਜਾਂਦੀ, ਕਿਤੇ 3000 ਵੱਡੇ ਕੱਪਾਂ 'ਚ ਹੋ ਜਾਂਦੀ ਐਂਟਰੀ, ਠੀਕ ਹੈ ਜੀ। ਅਤੇ ਉਹਦੇ ਵਿੱਚ ਹਰ ਜਗ੍ਹਾ ਟੀਮ ਆ ਕੇ ਪਾਰਟੀਸਪੇਟ ਕਰਦੀਆਂ ਅਤੇ ਉਹਦੇ ਵਿੱਚ ਫਿਰ ਜਿਹੜੀਆਂ ਟੀਮਾਂ ਜੇਤਵਾਰ ਬਣਦੀਆਂ, ਉਹਨਾਂ ਨੂੰ ਜਿਹੜੀ ਐਂਟਰੀ 'ਚ ਪੈਸੇ ਇਕੱਠੇ ਕੀਤੇ ਹੁੰਦੇ ਆ, ਉਹਦੇ ਵਿੱਚੋਂ ਕੁਛ ਜਿਹੜੇ ਪ੍ਰਬੰਧਕ ਆ ਆਪਣੇ ਕੋਲ ਪਾ ਕੇ ਤਾਂ ਉਹਨਾਂ ਦਾ ਮਾਣ ਸਨਮਾਨ ਕਰਕੇ ਉਹਨਾਂ ਨੂੰ ਇਨਾਮ ਦਿੰਦੇ ਆ। ਇਸੇ ਤਰੀਕੇ ਨਾਲ kboterbazi ਦੇ ਵਿੱਚ ਵੀ ਆ, ਜੇ ਕੋਈ ਕੱਪ ਕਰਾਉਂਦਾ, ਕੋਈ ਸ਼ੀਲਡ ਕਰਾਉਂਦਾ, ਕੋਈ ਟੂਰਨਾਮੈਂਟ ਕਰਾਉਂਦਾ, ਉਹ ਐਂਟਰੀ ਇਕੱਠੀ ਹੁੰਦੀ ਆ, ਉਹਦੇ ਵਿੱਚੋਂ ਪੈਸੇ, ਤੁਹਾਨੂੰ ਪਤਾ ਜਿਹੜੇ ਕੱਪ ਕਰਾਉਂਦੇ ਉਹਨਾਂ ਵੀਰਾਂ ਨੂੰ ਪਤਾ ਹੀ ਹੋਊਗਾ, ਜਿਹੜੇ ਪ੍ਰਬੰਧਕ ਆ, ਜੇ ਇਹੋ ਜਿਹੇ ਕੰਮ ਕਰਾਉਣੇ ਬੜੇ ਔਖੇ ਆ। ਜੇ ਕੋਈ ਅੱਗੇ ਲੱਗਦਾ ਤਾਂ ਉਹ ਆਪਣੇ ਪੱਲਿਓਂ ਪੈ ਕੇ ਹੀ ਛੁੱਟਦਾ ਵਾ, ਉਹਨੇ ਖਾਣੇ 'ਤੇ ਕੀ ਹੁੰਦੇ ਆ, ਅਤੇ ਉਹਦੇ ਵਿੱਚੋਂ ਆਪਾਂ ਇਨਾਮ ਦਿੰਦੇ ਹਾਂ। ਇਹਦੇ ਵਿੱਚ ਮੇਰੇ ਹਿਸਾਬ ਨਾਲ ਤਾਂ ਇਹੋ ਜਿਹੀ ਕੋਈ ਸੱਟੇ ਜਾਂ ਦੜੇ ਵਾਲੀ ਗੱਲ ਹੈ ਨਹੀਂ ਆ ਵੀ ਜਿਹੜਾ ਕੇਸ ਕੋਈ ਗੱਲ ਕਰਦੇ ਦੜੇ ਸੱਟੇ ਦਾ ਕੰਮ ਕਰਦੇ। ਇਹਦੇ ਵਿੱਚ ਦੜੇ ਸੱਟੇ ਵਾਲੀ ਤਾਂ ਮੇਰੇ ਹਿਸਾਬ ਨਾਲ ਕੋਈ ਗੱਲ ਹੈ ਨਹੀਂ।
ਠੀਕ ਹੈ ਜੀ। ਤੇ ਬਾਕੀ ਮੈਂ ਤੇ ਫਿਰ ਵੀ ਕਹਿੰਦਾ ਕਿ ਪੂਰੇ ਪੰਜਾਬ 'ਚ ਜਿਹੜੇ ਵੀ ਜਿੱਥੇ ਵੀ ਮੇਰੇ ਕੋਈ ਆ ਵੀਡੀਓ ਵੇਖਦਾ ਜਾਂ ਜਿੱਥੇ ਵੀ ਕੋਈ ਕਬੂਤਰਬਾਜ਼ ਮੇਰੀ ਵੀਡੀਓ ਵੇਖਦਾ, ਸਾਨੂੰ ਹਰ ਆਪਣੇ ਇਲਾਕੇ ਦੇ ਲੈਵਲ 'ਤੇ, ਡਿਸਟ੍ਰਿਕਟ ਦੇ ਲੈਵਲ 'ਤੇ, ਜ਼ੋਨ ਦੇ ਲੈਵਲ 'ਤੇ, ਮਤਲਬ ਔਰ ਸਟੇਟ ਦੇ ਲੈਵਲ 'ਤੇ ਇੱਕ ਆਪਣੀ ਇੱਕ ਇਹੋ ਜਿਹੀ ਯੂਨੀਅਨ ਬਣਾਉਣੀ ਚਾਹੀਦੀ, ਜਿਹਦੇ ਵਿੱਚ ਵਧੀਆ, ਬਹੁਤ ਵਧੀਆ ਸੋਚ ਵਾਲੇ ਬੰਦੇ ਆ, ਆਪਣੀ ਕਬੂਤਰਬਾਜ਼ੀ ਬੜੇ ਬੜੇ ਵਧੀਆ, ਮੈਂ ਵੇਖਿਆ ਰੈਂਕਾਂ 'ਤੇ, ਪੁਲਿਸ 'ਚ ਵੀ ਬੜੇ ਵੱਡੇ ਅਹੁਦਿਆਂ 'ਤੇ ਆ, ਜਾਂ ਸਿਵਲ ਸਰਵਿਸ 'ਚ ਬੜੇ ਬੜੇ ਵੱਡੇ ਅਹੁਦਿਆਂ 'ਤੇ ਆ, ਜਾਂ ਕੋਈ ਵਧੀਆ ਰਸੂਖਦਾਰ ਬੰਦੇ ਆ, ਜਾਂ ਰਾਜਨੀਤੀ ਨਾਲ ਸੰਬੰਧਿਤ ਹਰ ਕਿਸੇ ਬੰਦੇ ਨੂੰ ਸ਼ੌਂਕ ਆ, ਅਤੇ ਉਹ ਗਿਣਵੇਂ ਚੁਣਵੇਂ ਬੰਦੇ ਉਹਦੇ ਵਿੱਚ ਸ਼ਾਮਲ ਹੋਣ, ਕਮੇਟੀ ਹੋਵੇ, ਇੱਕ ਯੂਨੀਅਨ ਹੋਵੇ, ਜੇ ਕੋਈ ਮੁੱਦਾ ਹੋਵੇ ਤਾਂ ਉਹ ਆਪੇ ਆਪਣਾ ਸਟੈਂਡ ਲੈਣ, ਆਪਣਾ ਪੱਖ ਮਤਲਬ ਅਥੋਰਟੀ, ਹਾਇਰ ਅਥੋਰਟੀਆਂ ਦੇ ਅੱਗੇ ਜਾਂ ਗੌਰਮੈਂਟਾਂ ਦੇ ਅੱਗੇ ਰੱਖਣ ਵੀ ਇੰਝ ਨਹੀਂ ਇੰਝ ਆ। ਇਕੱਲੇ ਦੀ ਗੱਲ ਕੀਤਿਆਂ ਨੂੰ ਕੋਈ ਨਹੀਂ ਸੁਣਦਾ। ਜਦੋਂ ਇੱਕ ਸਮੂਹ ਹੁੰਦਾ ਵਾ, ਉਹਦੇ ਵਿੱਚ ਝੰਡਰਬਦਾਰ ਬੰਦੇ ਅੱਗੇ ਖੜ੍ਹੇ ਹੁੰਦੇ ਆ, ਉਹ ਗੱਲ ਕਰਨ ਜਾਇਜ਼ ਤਰੀਕੇ ਨਾਲ ਤਾਂ ਹਰ ਕੋਈ ਚੀਜ਼ ਪੋਸੀਬਲ ਆ। ਅਤੇ ਮੈਂ ਤਾਂ ਚਾਹੁੰਦਾ ਇਹੋ ਜਿਹੀ ਕੋਈ ਸ਼ੁਰੂਆਤ ਹੋਣੀ ਚਾਹੀਦੀ ਆ, ਅਸੀਂ ਵੀ ਉਹਨੂੰ ਪੁਰਜ਼ੋਰ ਆਪਣਾ ਸਹਿਯੋਗ ਦੇਵਾਂਗੇ, ਤਾਂ ਜੋ ਕਿ ਇਹ ਸਾਡਾ ਜਿਹੜਾ ਸ਼ੌਂਕ ਆ ਇਹ ਬਚਿਆ ਰਹੇ। ਐਡੀਆਂ ਐਡੀਆਂ ਵਧੀਆ ਤਰੀਕੇ ਦੀਆਂ ਜਿਹੜੀਆਂ ਬਰੀਡਾਂ ਬਣਾਈਆਂ ਲੋਕਾਂ ਨੇ, ਨਸਲਾਂ, ਉਹ ਸਾਂਭੀ ਰਹਿਣ। ਆਹ ਲਓ, ਮੰਨ ਲਓ ਉਹਨਾਂ ਨੂੰ ਛੱਡ ਦਈਏ ਜੇ ਜੰਗਲੀ ਹੋਣ ਅਤੇ ਉਹ ਕਿੱਥੇ ਉਹਨਾਂ ਦੀ ਇੰਨੀ ਸਾਂਭ ਸੰਭਾਲ ਹੁੰਦੀ ਆ। ਹੁਣ ਆਪਣੇ ਜੰਗਲੀ ਕਬੂਤਰ ਜਾਂ ਜਿਹਨਾਂ ਨੂੰ ਆਪਾਂ ਗੋਲੇ ਕਹਿ ਦਿੰਦੇ, ਉਹ ਵੇਖ ਲਓ ਤੁਰੇ ਫਿਰਦੇ, ਵਿਚਾਰਿਆਂ ਨੂੰ ਸਿਆਲ 'ਚ ਦਾਣਾ ਨਹੀਂ ਲੱਭਦਾ, ਵਿੱਠਾਂ ਖਾਣ 'ਤੇ ਮਜਬੂਰ ਹੋ ਜਾਂਦੇ ਉਹ। ਠੀਕ ਹੈ ਜੀ। ਅਤੇ ਆਹ ਕਬੂਤਰ ਜਿਹੜੇ ਅਸੀਂ ਘਰਾਂ 'ਚ ਰੱਖਦੇ ਹਾਂ, ਇਹਨਾਂ ਨੂੰ ਸਮਾਂ ਆਉਣ 'ਤੇ ਜਾਂ ਸਮੇਂ ਸਮੇਂ 'ਤੇ ਅਸੀਂ ਇਹਨਾਂ ਨੂੰ ਬਦਾਮ ਖਵਾਉਂਦੇ ਹਾਂ। ਜ਼ਿਆਦਾਤਰ ਲੋਕ ਆਪਣੇ ਬੱਚਿਆਂ ਨੂੰ ਨਹੀਂ ਕਈ ਬਦਾਮ ਖਵਾਉਂਦੇ ਹੋਣੇ, ਅਸੀਂ ਕਬੂਤਰਾਂ ਨੂੰ ਬਦਾਮ ਖਵਾਉਂਦੇ ਹਾਂ। ਔਰ ਵਧੀਆ ਤੋਂ ਵਧੀਆ ਇਹਨਾਂ ਦਾ ਟਰੀਟਮੈਂਟ ਕਰਦੇ, ਮਹਿੰਗੇ ਤੋਂ ਮਹਿੰਗਾ ਇਹਨਾਂ ਦਾ ਇਲਾਜ ਕਰਦੇ ਹਾਂ ਕਿ ਸਾਡੇ ਕਬੂਤਰਾਂ 'ਚ ਕੋਈ ਵਾਇਰਸ ਨਾ ਆਵੇ, ਕੋਈ ਬਿਮਾਰੀ ਨਾ ਆਵੇ। ਠੀਕ ਹੈ ਜੀ। ਅਤੇ ਮੇਰੀ ਪੁਰਜ਼ੋਰ ਅਪੀਲ ਹੈ ਸਾਰਿਆਂ ਵੀਰਾਂ ਅੱਗੇ ਕਿ ਕਿਸੇ ਚੀਜ਼ ਤੋਂ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਹਰ ਚੀਜ਼ ਦਾ ਸਹੀ ਵੇਅ 'ਚ ਜਾ ਕੇ ਇੱਕ ਹੱਲ ਹੁੰਦਾ, ਉਹ ਹੱਲ ਲੱਭਣਾ ਚਾਹੀਦਾ ਸਾਨੂੰ। ਅਤੇ ਇੱਕ ਮੇਰੇ ਹਿਸਾਬ ਨਾਲ ਕਿਸੇ ਨੇ ਇੱਥੇ ਕਾਲ ਵੀ ਕੀਤੀ ਸੀ ਕੁਛ ਦਿਨ ਪਹਿਲਾਂ, ਮਾਲਵੇ ਦੇ ਵਿੱਚ ਕਿਸੇ ਪਿੰਡ 'ਚ ਇਕੱਠੇ ਹੋਏ, ਸਾਰਾ ਇਕੱਠ ਹੋਇਆ, ਪਤਾ ਨਹੀਂ ਹੋ ਗਿਆ ਨਹੀਂ ਹੋ ਗਿਆ। ਉਹਦੇ ਵਿੱਚ ਵੀ ਸਾਰੇ ਵੀਰ ਇਕੱਠੇ ਹੋਏ, ਉੱਥੇ ਕੋਈ ਨਾ ਕੋਈ ਵਧੀਆ ਤਰੀਕੇ ਨਾਲ ਹੱਲ ਲੱਭਣ ਦੀ ਕੋਸ਼ਿਸ਼ ਕਰਨਗੇ। ਅਤੇ ਇਸ ਕਰਕੇ ਮੇਰਾ ਵੀ ਡਰਨ ਦੀ ਕੋਈ ਲੋੜ ਨਹੀਂ ਆ। ਤਰੀਕੇ ਨਾਲ ਜਾ ਕੇ ਔਰ ਮਤਲਬ ਸਿਸਟਮੈਟਿਕ ਤਰੀਕੇ ਨਾਲ ਜਾ ਕੇ, ਵੇਅ ਜਾ ਕੇ ਹਰ ਕੋਈ ਚੀਜ਼ ਪੋਸੀਬਲ ਆ। ਅਸੀਂ ਕੋਈ ਕਿਸੇ ਇਸ ਟਾਈਮ ਗੁਲਾਮ ਕੰਟਰੀ 'ਚ ਨਹੀਂ ਰਹਿ ਰਹੇ। ਹਰ ਇੱਕ ਨੂੰ ਲੋਕਤੰਤਰ ਹੈ ਅਤੇ ਹਰ ਇੱਕ ਨੂੰ ਆਪਣੀ ਆਵਾਜ਼ ਚੁੱਕਣ ਦਾ ਹੱਕ ਆ। ਅਤੇ ਉਹ ਹਰ ਲੋਕ ਹਰ ਹਰ ਅਲੱਗ ਅਲੱਗ ਚੀਜ਼ਾਂ ਨਾਲ ਸੰਬੰਧਿਤ ਆ, ਹੈ ਨਾ। ਜਿਸ ਤਰ੍ਹਾਂ ਗੇਮਾਂ ਦੀਆਂ ਫੈਡਰੇਸ਼ਨਾਂ ਬਣੀਆਂ, ਪਿਜਨ ਐਸੋਸੀਏਸ਼ਨਾਂ ਵੀ ਕਈ ਡਿਸਟ੍ਰਿਕਾਂ 'ਚ ਬਣੀਆਂ, ਹੁਣ ਸਟੇਟ ਲੈਵਲ 'ਤੇ ਹੋਣੀ ਚਾਹੀਦੀ, ਠੀਕ ਹੈ ਜੀ। ਅਤੇ ਇਹੋ ਹੀ ਮੈਂ ਆਪਣੀਆਂ ਗੱਲਾਂ ਬਾਤਾਂ ਕਰਨੀਆਂ। ਬਾਕੀ ਜੇ ਕਿਸੇ ਵੀਰ ਦਾ ਸੁਝਾਅ ਹੋਵੇ ਆ। ਕੀ ਪਤਾ ਉਹਦੀ ਸੋਚ ਦਾ ਦਾਇਰਾ ਬਹੁਤ ਵੱਡਾ ਚੌੜਾ ਹੋਵੇ, ਕੋਈ ਵਧੀਆ ਸੁਝਾਅ ਹੋਵੇ, ਉਹ ਵੀ ਪਲੀਜ਼ ਵੀਡੀਓ ਨੂੰ ਜਦੋਂ ਤੁਸੀਂ ਵੇਖੋ, ਲਾਈਕ ਸਬਸਕ੍ਰਾਈਬ ਕਰੋ ਤੇ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਕੀ ਕਿਸੇ ਦਾ ਸੁਝਾਅ ਆ ਤੇ ਕਿੰਜ ਹੋਣਾ ਚਾਹੀਦਾ, ਕਿ ਕੋਈ ਡਰ ਦਾ ਮਾਹੌਲ ਜਿਵੇਂ ਲੋਕਾਂ 'ਚ ਕ੍ਰੀਏਟ ਹੋਇਆ, ਠੀਕ ਹੈ ਜੀ। ਤੇ ਇਹੋ ਜਿਹੀ ਕੋਈ ਗਲਤ ਨਿਊਜ਼ ਨਾ ਫੈਲਾਓ। ਬਿਲਕੁਲ ਸਹੀ ਤਰੀਕੇ ਨਾਲ ਸਾਰਾ ਕੁਝ ਚੱਲ ਰਿਹਾ, ਵਧੀਆ ਚੱਲ ਰਿਹਾ। ਅਗਲੇ ਸੀਜ਼ਨ 'ਚ ਵੀ ਲੋਕਾਂ ਦੀਆਂ ਬਾਜ਼ੀਆਂ ਤੈਅ ਹੋ ਰਹੀਆਂ, ਟੂਰਨਾਮੈਂਟ ਤੈਅ ਹੋ ਰਹੇ ਆ, ਅੱਸੂ ਦੇ ਫਿਰ ਕੱਪ ਉੱਡਣੇ ਆ, ਵਧੀਆ ਤਰੀਕੇ ਨਾਲ ਉੱਡ ਰਹੇ ਆ। ਤੇ ਸਾਰੇ ਵੀਰ ਵੀਡੀਓ ਲਾਈਕ ਕਰੋ, ਸਬਸਕ੍ਰਾਈਬ ਕਰੋ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮੈਂ ਤੇ ਇਹੋ ਗੁਜ਼ਾਰਿਸ਼ ਕਰਦਾ ਕਿ ਵੈਸੇ ਆਪਾਂ ਚੀਜ਼ਾਂ ਵੀ ਬੜੀਆਂ ਸ਼ੇਅਰ ਕਰਦੇ ਹਾਂ, ਸਾਡੇ ਗਰੁੱਪਾਂ 'ਚ ਆਉਂਦੇ ਆ, ਇਹੋ ਜਿਹੀ ਚੀਜ਼ ਨੂੰ ਆਪਾਂ ਸ਼ੇਅਰ ਕਰੀਏ ਜਿਹਦੇ ਨਾਲ ਲੋਕਾਂ 'ਚ ਅਵੇਅਰਨੈਸ ਆਵੇ। ਸਾਡੇ ਬੰਦੇ ਡਰ ਬੜੀ ਜਲਦੀ ਜਾਂਦੇ ਆ, ਉਹਨਾਂ 'ਚ ਅਵੇਅਰਨੈਸ ਆਵੇ, ਅਵੇਅਰ ਹੋ ਕੇ ਉਹ ਅੱਗੇ ਜਾਣ ਤੇ ਉਹ ਸਹੀ ਤਰੀਕੇ ਨਾਲ ਉਹਦਾ ਕੋਈ ਹੱਲ ਲੱਭਿਆ ਜਾਵੇ ਜਾਂ ਕਿਸੇ ਨੂੰ ਕੋਈ ਜ਼ਿਆਦਾ ਤੰਗ ਪਰੇਸ਼ਾਨ ਕਰਦਾ ਉਹ ਨਾ ਹੋਵੇ, ਠੀਕ ਹੈ ਜੀ। ਤੇ ਇਹੋ ਹੀ ਕਹਿ ਕੇ ਮੈਂ ਆਪਣੀਆਂ ਗੱਲਾਂ ਸਮਾਪਤ ਕਰਦਾ। ਜੇ ਕਿਸੇ ਦਾ ਸੁਝਾਅ ਤਾਂ ਪੱਕਾ ਦੱਸਿਓ। Kboter ਜਿਹੜਾ ਚੈਨਲ ਹੈ ਆਪਣਾ Pigeon Unplugged, ਇਹਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ। ਸਾਰਿਆਂ ਦਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।